ਹਾਂਜੀ ਸਟੂਡੈਂਟ, ਜੇਕਰ ਤੁਸੀਂ ਵੀ ਪੰਜਾਬ ਪੁਲਿਸ ਕਾਂਸਟੇਬਲ ਭਰਤੀ ਦੇ ਐਗਜ਼ਾਮ ਨੂੰ ਕਲੀਅਰ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹਨਾਂ ਕੁਝ ਕੁਐਸਚਨ ਆਨਸਰ ਨੂੰ ਯਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਨੌਲੇਜ ਚੰਗੀ ਲੱਗੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦੇਣਾ। ਹਾਂਜੀ ਸਟੂਡੈਂਟਸ, ਆਪਣਾ ਫਸਟ ਪ੍ਰਸ਼ਨ ਹੈ ਜੀ, ਲਾਲਾ ਲਾਜਪਤ ਰਾਏ ਕਿਸ ਸੈਸ਼ਨ ਵਿੱਚ ਕਾਂਗਰਸ ਦੇ ਪ੍ਰਧਾਨ ਚੁਣੇ ਗਏ ਸਨ? ਉੱਤਰ ਹੈ ਜੀ, ਕੋਲਕਾਤਾ ਸੈਸ਼ਨ 1920 ਵਿੱਚ। ਪ੍ਰਸ਼ਨ ਨੰਬਰ 2, ਟ੍ਰਿਬਿਊਨ ਅਖਬਾਰ ਦਾ ਸੰਸਥਾਪਕ ਕੌਣ ਹੈ? ਉੱਤਰ ਹੈ ਜੀ, ਦਿਆਲ ਸਿੰਘ ਮਜੀਠੀਆ। ਪ੍ਰਸ਼ਨ ਨੰਬਰ 3, ਪੰਜਾਬ ਦਾ ਕਿਹੜਾ ਸੂਫੀ ਕਵੀ ਅਕਬਰ ਦਾ ਸਮਕਾਲੀ ਹੈ? ਉੱਤਰ ਹੈ ਜੀ, ਸ਼ਾਹ ਹੁਸੈਨ। ਚੌਥਾ ਕੁਐਸਚਨ ਹੈ ਜੀ, ਧਰਤੀ ਦੇ ਵਾਯੂਮੰਡਲ ਵਿੱਚ ਆਕਸੀਜਨ ਦੀ ਅੰਦਾਜ਼ਨ ਰਚਨਾ ਕੀ ਹੈ? ਉੱਤਰ ਹੈ ਜੀ, 21%। ਪ੍ਰਸ਼ਨ ਨੰਬਰ 5, ਪਗੜੀ ਸੰਭਾਲ ਜੱਟਾ ਦਾ ਨਾਅਰਾ ਕਿਸ ਨੇ ਦਿੱਤਾ ਸੀ? ਉੱਤਰ ਹੈ ਜੀ, ਬੰਕੇ ਦਿਆਲ ਨੇ। ਹਾਂਜੀ, ਛੇਵਾਂ ਪ੍ਰਸ਼ਨ ਹੈ ਜੀ, ਪੰਜਾਬ ਪ੍ਰਦੂਸ਼ਣ ਕੰਟਰੋਲ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਉੱਤਰ ਹੈ ਜੀ, ਪਟਿਆਲਾ ਵਿੱਚ। ਪ੍ਰਸ਼ਨ ਨੰਬਰ 7, ਪੰਜਾਬ ਵਿੱਚ ਜੋਗੀਆਂ ਦਾ ਪ੍ਰਸਿੱਧ ਕੇਂਦਰ ਕਿਹੜਾ ਹੈ? ਉੱਤਰ ਹੈ ਜੀ, ਗੋਰਖਨਾਥ ਹਿਲਜ਼। ਪ੍ਰਸ਼ਨ ਨੰਬਰ 8, ਪੰਜਾਬ ਕੇਸਰੀ ਕਿਸ ਨੂੰ ਕਿਹਾ ਜਾਂਦਾ ਹੈ? ਉੱਤਰ ਹੈ ਜੀ, ਲਾਲਾ ਲਾਜਪਤ ਰਾਏ ਨੂੰ ਪੰਜਾਬ ਕੇਸਰੀ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 9, ਭਗਤੀ ਲਹਿਰ ਕਿਸ ਸਦੀ ਵਿੱਚ ਸ਼ੁਰੂ ਹੋਈ ਸੀ? ਉੱਤਰ ਹੈ ਜੀ, 7ਵੀਂ ਸਦੀ ਵਿੱਚ। ਪ੍ਰਸ਼ਨ ਨੰਬਰ 10, ਪੰਜਾਬ ਹਾਈ ਕੋਰਟ ਦੇ ਪਹਿਲੇ ਮੁੱਖ ਜੱਜ ਕੌਣ ਸਨ? ਉੱਤਰ ਹੈ ਜੀ, ਰਾਮ ਲਾਲ ਜੀ। ਪ੍ਰਸ਼ਨ ਨੰਬਰ 11, ਉਸ ਧਾਤੂ ਦਾ ਨਾਮ ਦੱਸੋ ਜੋ ਸਭ ਤੋਂ ਜ਼ਿਆਦਾ ਨਰਮ ਹੈ। ਹਾਂਜੀ, ਸਭ ਤੋਂ ਜ਼ਿਆਦਾ ਨਰਮ ਧਾਤੂ ਸੋਨੇ ਦੀ ਧਾਤੂ ਨੂੰ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 12, ਮਹਾਰਾਜਾ ਰਣਜੀਤ ਸਿੰਘ ਜੰਗ ਅਜਾਇਬ ਘਰ ਕਿਸ ਸ਼ਹਿਰ ਵਿੱਚ ਹੈ? ਉੱਤਰ ਹੈ ਜੀ, ਲੁਧਿਆਣਾ ਸ਼ਹਿਰ ਵਿੱਚ। ਪ੍ਰਸ਼ਨ ਨੰਬਰ 13, ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਦੇ ਸਮਾਨ ਲਈ ਮਸ਼ਹੂਰ ਹੈ? ਉੱਤਰ ਹੈ ਜੀ, ਕਰਤਾਰਪੁਰ ਸ਼ਹਿਰ। ਪ੍ਰਸ਼ਨ ਨੰਬਰ 14, ਸਿੱਖਾਂ ਦੇ ਛੇਵੇਂ ਅਤੇ ਸੱਤਵੇਂ ਗੁਰੂ ਦਾ ਆਪਸ ਵਿੱਚ ਕੀ ਸੰਬੰਧ ਹੈ? ਹਾਂਜੀ, ਆਪਣਾ ਉੱਤਰ ਹੈ ਜੀ, ਸਿੱਖਾਂ ਦੇ ਛੇਵੇਂ ਅਤੇ ਸੱਤਵੇਂ ਗੁਰੂ ਦਾ ਦਾਦੇ ਅਤੇ ਪੋਤੇ ਦਾ ਰਿਸ਼ਤਾ ਹੈ। ਪ੍ਰਸ਼ਨ ਨੰਬਰ 15, 1917 ਵਿੱਚ ਲਾਲਾ ਲਾਜਪਤ ਰਾਏ ਨੇ ਇੰਡੀਅਨ ਹੋਮ ਲੀਗ ਦੀ ਸਥਾਪਨਾ ਕਿਸ ਜਗ੍ਹਾ ਕੀਤੀ ਸੀ? ਉੱਤਰ ਹੈ ਜੀ, ਨਿਊਯਾਰਕ ਵਿੱਚ।